ਛੁੱਟੀ ਵਾਲੇ ਦਿਨ ਭਗਵੰਤ ਸਿੰਘ ਮਾਨ ਦੇ ਵੱਲੋਂ ਪੈਂਡਿੰਗ ਇੰਤਕਾਲਾਂ ਦੇ ਲਈ ਮਲੇਰਕੋਟਲਾ ਤਹਿਸੀਲ ਕੰਪਲੈਕਸ ਵਿਖੇ ਲਗਾਏ ਗਏ ਵਿਸ਼ੇਸ਼ ਕੈਂਪ ਦੇ ਰਾਹੀਂ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣਾ ਸੀ, ਪਰ ਸਵੇਰੇ ਲੋਕੀ ਅਖਬਾਰਾਂ ਦੀਆਂ ਖਬਰਾਂ ਤੇ ਪਟਵਾਰੀਆਂ ਦੇ ਕਹਿਣ ਦੇ ਮੁਤਾਬਕ ਸਵੇਰੇ 9 ਵਜੇ ਦਫ਼ਤਰੀ ਟਾਈਮ ਮੁਤਾਬਕ ਕੜਾਕੇ ਦੀ ਠੰਡ ਵਿੱਚ ਆ ਗਏ, ਪਰ ਉੱਥੇ ਨਾ ਹੀ ਕੋਈ ਅਧਿਕਾਰੀ, ਪਟਵਾਰੀ ਜਾਂ ਤਹਿਸੀਲਦਾਰ ਨਾ ਹੋਣ ਦੇ ਕਾਰਨ ਠੰਡ ਵਿੱਚ ਦਫ਼ਤਰ ਅੱਗੇ ਇੰਤਜ਼ਾਰ ਕਰਦੇ ਰਹੇ। ਚੇਤੇ ਰਹੇ ਕਿ ਮਲੇਰਕੋਟਲਾ ਜ਼ਿਲ੍ਹੇ ਦੀਆਂ ਦੋ ਤਹਿਸੀਲਾਂ ਅਹਿਮਦਗੜ੍ਹ ਅਤੇ ਮਲੇਰਕੋਟਲਾ ਦੇ ਵਿੱਚ ਇੱਕ ਹੀ ਤਹਿਸੀਲਦਾਰ ਹੋਣ ਕਰਕੇ ਲੋਕਾਂ ਨੂੰ ਆਮ ਦਿਨਾਂ ਦੇ ਵਿੱਚ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਅੱਜ ਵਿਸ਼ੇਸ਼ ਕੈਂਪ ਵਾਲੇ ਦਿਨ ਵੀ।
ਵਿਕਾਸ ਸਿੰਘ ਆ ਜੀ।
ਕਿੱਥੋਂ ਆਏ ਹੋ?
ਖਟੜਿਆਂ ਤੋਂ ਜੀ।
ਅੱਜ ਤੁਸੀਂ ਉਹਦੇ ਤਹਿਸੀਲ ਚ ਆਏ ਹੋ, ਛੁੱਟੀ ਵਾਲੇ ਦਿਨ, ਕੀ ਕੀ ਕਾਰਨ, ਕੀ ਕੀ
ਇੱਥੇ ਜੀ ਕੈਂਪ ਦਾ ਪਤਾ ਲੱਗਿਆ ਸੀ ਅਖਬਾਰ ਥਰੂ ਵੀ ਕੈਂਪ ਲੱਗਣਾ, ਇੰਤਕਾਲ ਜਿਹੜੇ ਪੁਰਾਣੇ ਰਹਿੰਦੇ ਨੇ ਉਹ ਸਹੀ ਕਰਾਉਣ ਖਾਤਰ ਆਏ ਆ ਜੀ।
ਕਿੰਨਾ ਦੇਰ ਹੋ ਗਿਆ ਤੁਹਾਨੂੰ ਆਏ ਨੂੰ?
ਤਾਂ ਅਸੀਂ 10 ਵਜੇ ਦੇ ਆਏ ਹੋਏ ਆ ਜੀ।
ਕੋਈ ਕਮਰਾ ਵਗੈਰਾ ਖੁੱਲਾ ਹੈਗਾ, ਕੋਈ ਅਧਿਕਾਰੀ?
ਨਹੀਂ ਜੀ, ਹਜੇ ਕੋਈ ਨਾ ਅਧਿਕਾਰੀ ਆ ਜੀ, ਨਾ ਕਮਰਾ ਖੁੱਲਾ, ਬਾਹਰ ਖੜੇ ਆ, ਵਿੱਚ ਬੁੜੀਆਂ ਵੀ ਖੜੀਆਂ ਨੇ ਸਾਰੇ।
ਠੰਡ ਦਾ ਮੌਸਮ ਹੈ, ਕੋਈ ਪ੍ਰਬੰਧ ਨਹੀਂ ਕੀਤਾ ਸਰਕਾਰ ਨੇ?
ਹਾਂਜੀ। ਨਾ ਜੀ। ਕੋਈ ਇਹੋ ਜਿਹਾ ਪ੍ਰਬੰਧ ਨਹੀਂ ਜੀ।
ਅਸੀਂ ਮਲੇਰਕੋਟਲੇ।
ਕੀ ਕਰਨ ਆਏ ਹੋ ਛੁੱਟੀ ਵਾਲੇ ਦਿਨ ਅੱਜ ਉਰੇ?
ਸਾਨੂੰ ਬੁਲਾਇਆ ਗਿਆ ਤਾਂ ਕਹਿੰਦੇ ਇੱਥੇ ਵੀ ਕੈਂਪ ਲੱਗੇ ਨੇ, ਤੁਸੀਂ ਸਾਈਨ ਸੂਨ ਜਿਹੜੇ ਕਰਵਾਉਣੇ ਹੋਣਗੇ ਰਜਿਸਟਰੀਆਂ ਦੇ, ਕੁਛ ਮਰਜ਼ੀ ਕੰਮ ਕਰਵਾਉਣੇ ਹੋਣਗੇ, ਅੱਜ ਦੇ ਦਿਨ ਆਈਓ। 2 ਦਿਨਾਂ ਦਾ ਕੈਂਪ ਦਾ। ਅਸੀਂ ਸਵੇਰ ਦੇ 8 ਵਜੇ ਦੇ ਬੈਠੇ ਠੰਡ ਦੇ ਵਿੱਚ, ਅਸੀਂ ਵਿਹਲੇ ਥੋੜ੍ਹੇ ਹੀ ਹਾਂ ਘਰ ਦੇ ਵਿੱਚੋਂ। ਇਹਨਾਂ ਨੂੰ ਆਪ ਹੀ ਥੋੜ੍ਹਾ ਜਿਹਾ ਕੁਛ ਵੀ ਨਹੀਂ, ਕੁਛ ਵੀ ਨਹੀਂ, ਨਾ ਪਟਵਾਰੀ ਮਿਲਿਆ, ਨਾ ਸਾਨੂੰ ਕੋਈ ਲੰਬਰਦਾਰ ਮਿਲਿਆ, ਨਾ ਕੋਈ ਸਾਨੂੰ ਕੁਛ ਵੀ ਨਹੀਂ ਮਿਲਿਆ।
ਕੋਈ ਕੋਈ ਅਧਿਕਾਰੀ, ਕੋਈ ਪਟਵਾਰੀ?
ਦੇਖ ਲਓ, ਲੋਕ ਲੱਗੇ ਹੋਏ ਨੇ ਉਰੋਂ। ਹੁਣ ਦੁਨੀਆ ਨੂੰ ਕੀ ਕਰੇ ਪਬਲਿਕ, ਦੱਸੋ? ਉਰੇ ਬੁਲਾ ਕੇ ਟਾਈਮ ਪਰ ਸਾਨੂੰ ਬਿਲਕੁਲ ਨਹੀਂ ਵੀ ਧਿਆਨ ਦਿੱਤਾ ਜਾਂਦਾ ਟਾਈਮ।